Bathinda Institute of Hotel Management ਵੱਲੋਂ ਵਿਰਾਸਤੀ ਪਿੰਡ ਜੈਪਾਲਗੜ੍ਹ ਵਿਖੇ 15 ਫਰਵਰੀ ਤੋਂ 2 ਰੋਜ਼ਾ ਮੇਲਾ ਲਾਇਆ ਗਿਆ ਹੈ, ਜਿਸ ਦਾ ਉਦਘਾਟਨ ਨਗਰ ਨਿਗਮ ਦੇ ਮੇਅਰ ਪਦਮਜੀਤ ਸਿੰਘ ਮਹਿਤਾ ਵੱਲੋਂ ਕੀਤਾ ਗਿਆ ਸੀ। ਅੱਜ 16 ਫਰਵਰੀ ਦਿਨ ਐਤਵਾਰ ਨੂੰ ਵੀ ਇਹ ਮੇਲਾ ਜਾਰੀ ਰਿਹਾ, ਜਿਸ ਵਿੱਚ ADC madam Poonam Singh ਵੱਲੋਂ ਸ਼ਿਰਕਤ ਕੀਤੀ ਗਈ ਅਤੇ ਉਹਨਾਂ ਨੇ ਵੀ ਮੇਲੇ ਵਿੱਚ ਲੱਗੀਆਂ ਸਟਾਲਾਂ ਦਾ ਖਾਣਾ ਖਾ ਕੇ ਆਨੰਦ ਮਾਣਿਆ। ਉਹਨਾਂ ਕਿਹਾ ਕਿ ਜਿੱਥੇ ਸਾਨੂੰ ਆਕਸੀਜਨ ਜੀਵਨ ਲਈ ਜ਼ਰੂਰੀ ਹੈ, ਉੱਥੇ ਵਧੀਆ ਹੈਲਦੀ ਅਤੇ ਸਹੀ ਸਮੇਂ ਖਾਣਾ ਵੀ ਜ਼ਰੂਰੀ ਹੈ। ਇਸ ਲਈ ਇੰਸਟੀਚਿਊਟ ਆਫ ਹੋਟਲ ਮੈਨੇਜਮੈਂਟ ਵੱਲੋਂ ਜੋ ਫ੍ਰੀ ਕੋਰਸ ਕਰਵਾਏ ਜਾਂਦੇ ਹਨ, ਇਹ ਕੋਰਸ ਹਰ ਇੱਕ ਸਵਾਣੀ ਅਤੇ ਵਿਅਕਤੀ ਨੂੰ ਕਰਨੇ ਚਾਹੀਦੇ ਹਨ, ਤਾਂ ਜੋ ਘਰ ਵਿੱਚ ਵੀ ਆਪਾਂ ਵਧੀਆ ਅਤੇ ਹੈਲਦੀ ਭੋਜਨ ਤਿਆਰ ਕਰ ਸਕੀਏ। ਨੌਜਵਾਨਾਂ ਨੂੰ ਵੀ ਇਸ ਕੰਮ ਵਿੱਚ ਅੱਗੇ ਆਉਣਾ ਚਾਹੀਦਾ ਹੈ, ਕਿਉਂਕਿ ਇਸ ਨਾਲ ਰੁਜ਼ਗਾਰ ਦੇ ਸਾਧਨ ਵੀ ਪੈਦਾ ਹੁੰਦੇ ਹਨ।
ਹਾਂਜੀ ਮੈਮ, ਕੀ ਕਹਿਣਾ ਚਾਹੁੰਦੇ ਮੇਲੇ 'ਚ?
ਜੀ, ਇਹ ਮੇਲਾ ਜਿਹੜਾ ਫੂਡ ਐਂਡ ਕਲਚਰਲ ਹੈਰੀਟੇਜ ਮੇਲਾ IHM ਵੱਲੋਂ ਆਰਗੇਨਾਈਜ਼ ਕੀਤਾ ਜਾ ਰਿਹਾ ਹੈ, ਮੈਂ ਮੈਡਮ ਪ੍ਰਿੰਸੀਪਲ ਨੂੰ ਔਰ ਉਹਨਾਂ ਦੀ ਸਾਰੀ ਟੀਮ ਨੂੰ ਬਹੁਤ-ਬਹੁਤ ਵਧਾਈ ਦੇਣਾ ਚਾਹੁੰਦੀ ਹਾਂ। ਦੋ ਗੱਲਾਂ ਕਰਕੇ ਮੈਂ ਸਮਝਦੀ ਹਾਂ ਕਿ ਇਹ ਵਧਾਈ ਦੇ ਪਾਤਰ ਨੇ। ਪਹਿਲੀ ਗੱਲ ਤਾਂ ਇਹਨਾਂ ਦਾ ਜਿਹੜਾ ਹੁਨਰ ਸੇ ਰੋਜ਼ਗਾਰ ਪ੍ਰੋਗਰਾਮ ਹੈ, ਮੈਂ ਵੀ ਇੱਕ ਦੋ ਵਾਰੀ ਜਾ ਕੇ ਦੇਖਿਆ ਹੈ। ਬੱਚਿਆਂ ਨੂੰ ਇਹ ਫ੍ਰੀ ਆਫ ਕਾਸਟ ਜਿਹੜਾ ਹੈਗਾ ਵੱਖ-ਵੱਖ ਚੀਜ਼ਾਂ ਜਿਹੜੀਆਂ ਨੇ, ਆਈਟਮਸ ਜਿਹੜੀਆਂ ਨੇ, ਉਹ ਬਣਾਉਣਾ ਸਿਖਾਉਂਦੇ ਨੇ ਔਰ ਬਹੁਤ ਸਾਰੇ ਬੱਚੇ ਇਹਨਾਂ ਦੇ ਇਸ ਤਰ੍ਹਾਂ ਦੇ ਨੇ ਜਿਹੜੇ ਤੁਸੀਂ ਦੇਖੋਗੇ ਸ਼ਹਿਰ ਦੇ ਵਿੱਚ ਉਹਨਾਂ ਨੇ ਆਪਣੇ ਫੂਡ ਪੁਆਇੰਟਸ ਖੋਲ੍ਹੇ ਹੋਏ ਨੇ ਔਰ ਅੱਜ ਬਹੁਤ ਅੱਛੀ ਉਹਨਾਂ ਦੀ ਆਮਦਨੀ ਹੋ ਰਹੀ ਹੈ। ਦੂਸਰੀ ਗੱਲ, ਇਹ ਜ਼ਰੂਰੀ ਨਹੀਂ ਕਿ ਜੇ ਤੁਸੀਂ ਕੋਈ ਫੂਡ ਐਂਡ ਇੰਡਸਟਰੀ ਬਿਜ਼ਨਸ ਦੇ ਵਿੱਚ ਹੀ ਜਾਣਾ ਹੈ, ਫੇਰ ਹੀ ਤੁਸੀਂ ਖਾਣਾ ਬਣਾਉਣਾ ਸਿੱਖਣਾ ਹੈ ਜਾਂ ਫੇਰ ਹੀ ਤੁਸੀਂ ਇਸ ਸਕਿੱਲ ਨੂੰ ਅਪਣਾਉਣਾ ਹੈ। ਤੁਸੀਂ ਦੇਖੋ ਕਿ ਆਕਸੀਜਨ ਤੋਂ ਇਲਾਵਾ ਜਿਉਂਦੇ ਰਹਿਣ ਦੇ ਲਈ ਤਾਂ ਖਾਣਾ ਹੀ ਲਾਜ਼ਮੀ ਹੈ। ਸੋ ਇਹ ਸਾਡੀ ਜ਼ਰੂਰਤ ਵੀ ਹੈ ਔਰ ਖਾਣਾ ਇੰਨਾ ਕੁ ਜ਼ਰੂਰੀ ਔਰ ਇੰਨਾ ਕੁ ਲਾਜ਼ਮੀ ਹੈ ਕਿ ਜੇ ਤੁਸੀਂ ਇਹਨੂੰ ਇਸ ਤਰ੍ਹਾਂ ਬਣਾਓਗੇ ਤੇ ਇਹਨੂੰ ਸਹੀ ਤਰੀਕੇ ਦੇ ਨਾਲ ਨਾ ਬਣਾਓਗੇ ਤੇ ਨਾ ਖਾਓਗੇ, ਤੇ ਫਿਰ ਤੁਹਾਨੂੰ ਦਵਾਈਆਂ ਦਾ ਆਸਰਾ ਲੈਣਾ ਪੈਂਦਾ ਹੈ। ਸੋ ਖਾਣੇ ਨੂੰ ਸਹੀ ਤਰ੍ਹਾਂ ਖਾਣੇ ਨੂੰ ਬਣਾਉਣਾ ਔਰ ਖਾਣਾ ਸਹੀ ਟਾਈਮ ਤੇ ਖਾਣਾ, ਇਹ ਵੀ ਬਹੁਤ ਜ਼ਰੂਰੀ ਹੈ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ। ਸੋ ਮੈਂ ਸਮਝਦੀ ਹਾਂ ਕਿ ਦੋ ਗੱਲਾਂ ਕਰਕੇ ਇਹਨਾਂ ਦਾ ਇਹ ਉਪਰਾਲਾ ਜਿਹੜਾ ਉਹ ਵਧਾਈ ਦਾ ਪਾਤਰ ਹੈ। ਖਾਣੇ ਦੇ ਵਿੱਚ ਬਹੁਤ ਸਾਰੀਆਂ ਵੈਰਾਈਟੀਜ਼ ਨੇ। ਹਿੰਦੁਸਤਾਨ ਔਰ ਖਾਸ ਤੌਰ ਤੇ ਪੰਜਾਬ ਜਿਹੜੇ ਹੈ, ਖਾਸ ਤੌਰ ਤੇ ਅਸੀਂ ਸਾਰੇ ਆਪਾਂ ਪੰਜਾਬੀ ਤਾਂ ਖਾਣੇ ਦੇ ਸ਼ੌਕੀਨ ਮੰਨੇ ਜਾਂਦੇ ਹਾਂ ਔਰ ਖਾਣੇ ਦੇ ਲਈ ਬੜਾ ਜਿਹੜਾ ਸਾਡਾ ਪੰਜਾਬੀਆਂ ਦਾ ਚਾਅ ਹੈ ਉਹ ਹੁੰਦਾ ਹੈ। ਲੇਕਿਨ ਹੈਲਦੀ ਖਾਣਾ ਆਪਣੇ ਆਪ ਦੇ ਵਿੱਚ ਇੱਕ ਜ਼ਰੂਰਤ ਵੀ ਹੈ।
ਸੋ ਇੱਥੇ ਸਾਰਾ ਡਿਸਪਲੇ ਕੀਤਾ ਹੋਇਆ ਹੈ, ਸਟਾਲਸ ਡਿਸਪਲੇ ਕੀਤੀਆਂ ਹੋਈਆਂ ਨੇ, ਜਿਹੜੇ ਬੱਚਿਆਂ ਨੇ ਸਿੱਖਿਆ ਔਰ ਕਿੰਨਾ ਅੱਛੇ ਤਰੀਕੇ ਦੇ ਨਾਲ ਉਹ ਬਣਾਉਂਦੇ ਆ, ਅੱਗੇ ਆਪਣਾ ਰੋਜ਼ਗਾਰ ਚਲਾਉਂਦੇ ਆ। ਇੱਕ ਤਾਂ ਸਾਡੀ ਨੌਜਵਾਨ ਪੀੜ੍ਹੀ ਇਸ ਤੋਂ ਪ੍ਰੇਰਨਾ ਵੀ ਲੈ ਸਕਦੀ ਹੈ। ਸਾਡੇ ਜਿਹੜੇ ਬੱਚੇ ਜਿਨ੍ਹਾਂ ਨੇ ਇੱਥੋਂ ਕੋਰਸਸ ਕੀਤੇ ਨੇ, ਹੁਣ ਅੱਗੇ ਉਹ ਆਪਦੀਆਂ ਸ਼ਾਪਸ, ਆਪਣੇ ਬਿਜ਼ਨੈਸਸ ਚਲਾ ਰਹੇ ਹੈ। So food and industry business ਜਿਹੜਾ ਹੈਗਾ, ਉਹ ਬਹੁਤ ਅਪਕਮਿੰਗ ਇੰਡਸਟਰੀ ਹੈ। ਦੂਸਰਾ, ਨੌਜਵਾਨਾਂ ਦੇ ਲਈ ਵੈਸੇ ਵੀ ਖਾਣੇ ਨੂੰ ਅਹਿਮੀਅਤ ਦੇਣਾ ਔਰ ਆਪਦੇ ਸਿਹਤ ਨੂੰ, ਤੰਦਰੁਸਤੀ ਨੂੰ ਅਹਿਮੀਅਤ ਦੇਣਾ, ਉਹਦਾ ਵੀ ਇੱਕ ਮੈਸੇਜ ਜਿਹੜਾ ਇਹ ਕੈਰੀ ਕਰਦਾ ਹੈ। ਸੋ ਇਸ ਕਰਕੇ ਅੱਜ ਮੈਨੂੰ ਮੇਲੇ ਤੇ ਆ ਕੇ ਬੜੀ ਖੁਸ਼ੀ ਹੋਈ। ਮੈਂ ਚਾਹਾਂਗੀ ਕਿ ਇਹ ਮੇਲਾ ਜਿਹੜਾ ਹੈਗਾ, ਅਸੀਂ ਹੋਰ ਵੱਡੇ ਪੱਧਰ ਤੇ ਅੱਗੇ ਆਉਣ ਵਾਲੇ ਸਮਿਆਂ ਦੇ ਵਿੱਚ ਕਰੀਏ।
ਨੌਜਵਾਨ ਪੀੜ੍ਹੀ ਜਿਵੇਂ ਵਿਦੇਸ਼ 'ਚ ਜਾਂਦੀ ਆ, ਵਾਪਸ ਵੀ ਆ ਰਹੇ ਆ, ਲੱਗਦਾ ਜਿਵੇਂ ਇਸ ਤਰ੍ਹਾਂ ਕਾਲਜ 'ਚੋਂ ਡਿਗਰੀਆਂ ਕਰਕੇ ਜਾਣ ਤਾਂ ਉਹਨਾਂ ਦੀ ਜ਼ਿਆਦਾ ਬੈਨੀਫਿਟ?
ਦੇਖੋ ਮੈਂ ਇਹ ਮੇਲਾ ਜਿਹੜਾ ਫੂਡ ਐਂਡ ਕਲਚਰ ਹੈਰੀਟੇਜ ਕਿ ਨੌਜਵਾਨ ਪੀੜ੍ਹੀ ਜਿਹੜੀ ਹੈਗੀ ਹੈ, ਉਹਦੇ ਲਈ ਇੱਕ ਬਹੁਤ ਅੱਛੀ ਫੂਡ ਐਂਡ ਇੰਡਸਟਰੀ ਬਿਜ਼ਨਸ ਦੇ ਵਿੱਚ ਜਾਣ ਦਾ ਇੱਕ ਸੋਰਸ ਹੈ।
ਜੀ, ਜਿਸ ਤਰ੍ਹਾਂ ਪਹਿਲਾਂ ਵੀ ਦੱਸਿਆ ਹੋਇਆ
It's a good source of income also. ਔਰ ਪ੍ਰੇਰਨਾ ਸਰੋਤ ਇਸ ਕਰਕੇ ਵੀ ਹੈ ਕਿਉਂਕਿ ਖਾਣਾ ਜਿਹੜਾ ਹੈ, ਸਹੀ ਖਾਣਾ, ਸਹੀ ਟਾਈਮ ਤੇ ਖਾਣਾ ਔਰ ਆਪਣੇ ਸਿਹਤ ਨੂੰ ਤੰਦਰੁਸਤ ਰੱਖਣਾ, ਇਹ ਵੀ ਨੌਜਵਾਨਾਂ ਦੇ ਲਈ ਜ਼ਰੂਰੀ ਹੈ। ਸੋ ਇਸ ਕਰਕੇ ਨੌਜਵਾਨ ਪੀੜ੍ਹੀ ਨੂੰ ਮੇਰੇ ਵੱਲੋਂ ਤਾਂ ਇਹੀ ਮੈਸੇਜ ਹੈ ਕਿ ਇੱਥੇ ਜ਼ਰੂਰ ਆਉਣ, ਦੇਖਣ। ਔਰ ਇਹ ਸਕਿੱਲ ਜਿਹੜੀ ਹੈ, ਜ਼ਰੂਰੀ ਨਹੀਂ ਕਿ ਲੇਡੀਜ਼ ਨੂੰ ਹੀ ਸਿੱਖਣੀ ਚਾਹੀਦੀ ਹੈ, ਸਾਰਿਆਂ ਨੂੰ ਸਿੱਖਣੀ ਚਾਹੀਦੀ ਹੈ। ਖਾਣਾ ਸਾਡੀ ਜ਼ਰੂਰਤ ਹੈ, ਸਭ ਨੂੰ ਬਣਾਉਣਾ ਵੀ ਆਉਣਾ ਚਾਹੀਦਾ।
ਤੁਸੀਂ ਵੀ ਖਾਣੇ ਦਾ ਸਵਾਦ ਦੇਖਿਆ ਹੈਗਾ, ਕਿਸ ਤਰ੍ਹਾਂ ਦਾ ਲੱਗਿਆ ਜੀ?
ਖਾਣਾ ਬਹੁਤ ਅੱਛਾ ਹੈ, ਮੈਂ ਖਾ ਕੇ ਦੇਖਿਆ, ਬਹੁਤ ਟੇਸਟੀ ਖਾਣਾ ਹੈ ਔਰ ਅੱਛਾ ਖਾਣਾ। ਮੈਂ ਤਾਂ ਇਹੀ ਕਹੂੰਗੀ ਕਿ ਇਹਨੂੰ ਸਿੱਖਣਾ ਵੀ ਚਾਹੀਦਾ ਹੈ। ਤੁਸੀਂ।